ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਕ ਪਹਾੜੀ ਉੱਤੇ ਬੈਠੇ ਸਨ ਅਤੇ ਯਮੁਨਾ ਵੱਲ ਵੇਖ ਰਹੇ ਸਨ। ਯਮੁਨਾ ਨਦੀ ਬੜੀ ਤੇਜ਼ ਵਗ ਰਹੀ ਸੀ ਤੇ ਸਿੱਖਾਂ ਨੇ ਵੇਖਿਆ, 40-50 ਸਿੱਖ ਗੁਰੂ ਸਾਹਿਬ ਦੇ ਨਾਲ ਸਨ, ਕਿ ਗੁਰੂ ਪਾਤਸ਼ਾਹ ਯਮੁਨਾ ਵੱਲ ਹੀ ਵੇਖੀ ਜਾ ਰਹੇ ਨੇ। ਤੇ ਉਹਨਾਂ ਨੇ ਸਤਿਗੁਰਾਂ ਨੂੰ ਪੁੱਛਿਆ, ਸਤਿਗੁਰੂ ਜੀ, ਤੁਸੀਂ ਕੀ ਵੇਖ ਰਹੇ ਹੋ? ਤਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਕਹਿੰਦੇ ਅਸੀਂ ਕਾਲ ਚੱਕਰ ਦਾ ਗੇੜ ਵੇਖ ਰਹੇ ਹਾਂ। ਸਿੱਖਾਂ ਨੇ ਆਖਿਆ, ਸਤਿਗੁਰੂ ਜੀ, ਸਾਨੂੰ ਵੀ ਦਿਖਾਓ। ਮਹਾਰਾਜ ਜੀ ਨੇ ਆਖਿਆ, ਆਓ ਵੇਖੋ ਥੱਲੇ। ਯਮੁਨਾ ਵੱਲ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਤੇ ਸਿੱਖ ਜਦੋਂ ਵੇਖਣ ਲੱਗੇ ਤੇ ਮਹਾਰਾਜ ਜੀ ਨੇ ਪੁੱਛਿਆ, ਕਹਿੰਦੇ ਦਿਸਿਆ ਕੁਝ? ਕਹਿੰਦੇ ਮਹਾਰਾਜ ਦਿਸਿਆ, ਇੱਕ 12 ਸਿੰਘਾ ਪਾਣੀ ਪੀ ਰਿਹਾ ਹੈ। ਮਹਾਰਾਜ ਜੀ ਕਹਿੰਦੇ ਬਸ ਵੇਖਦੇ ਜਾਓ। 12 ਸਿੰਘਾ ਜਦੋਂ ਪਾਣੀ ਪੀ ਰਿਹਾ ਸੀ ਤੇ ਇੱਕ ਮੱਛੀ ਪਾਣੀ ਦੇ ਵਿੱਚ ਆਈ ਅਤੇ ਉਹ 12 ਸਿੰਘੇ ਦੇ ਬੁੱਲ੍ਹਾਂ ਨੂੰ ਆਪਣਾ ਭੋਜਨ ਸਮਝ ਕੇ ਖਾਣ ਲੱਗੀ। ਜਦੋਂ ਮੱਛੀ ਨੇ ਝਪੱਟਾ ਮਾਰਿਆ, 12 ਸਿੰਘੇ ਦਾ ਮੂੰਹ ਅੱਡਿਆ ਗਿਆ ਅਤੇ ਮੱਛੀ 12 ਸਿੰਘੇ ਦੇ ਅੱਧੀ ਦੰਦਾਂ ਵਿੱਚ ਤੇ ਅੱਧੀ ਮੂੰਹ ਤੋਂ ਬਾਹਰ, ਅੱਧੀ ਫਸ ਗਈ ਤੇ ਮੱਛੀ ਤੜਫਣ ਲੱਗੀ ਤੇ 12 ਸਿੰਘਾਂ ਦੇ ਮੂੰਹ ਤੇ ਉਸ ਦੀ ਪੂਛ ਵੱਜਣ ਲੱਗੀ ਬੜੀ ਜ਼ੋਰ-ਜ਼ੋਰ ਦੇ ਨਾਲ, ਕਿਉਂਕਿ ਮੱਛੀ ਕਾਫੀ ਭਾਰੀ ਸੀ। ਮਹਾਰਾਜ ਜੀ ਕਹਿੰਦੇ ਅਜੇ ਗੇੜ ਅਧੂਰਾ ਹੈ, ਤੁਸੀਂ ਬਸ ਵੇਖਦੇ ਜਾਓ। ਸਤਿਗੁਰਾਂ ਨੇ ਅਸਮਾਨ ਵੱਲ ਇਸ਼ਾਰਾ ਕਰਕੇ ਕਿਹਾ, ਆਓ ਵੇਖੋ। ਉੱਥੇ ਇੱਕ ਇੱਲ ਉੱਡਦੀ ਆ ਰਹੀ ਸੀ। ਉਸਨੇ ਵੇਖਿਆ ਕਿ 12 ਸਿੰਘੇ ਦੇ ਮੂੰਹ ਵਿੱਚ ਮੱਛੀ ਹੈ ਤੇ ਮੈਂ ਉਸ ਨੂੰ ਝਪੱਟਾ ਮਾਰ ਕੇ ਖਾ ਲਵਾਂਗੀ। ਇੱਲ ਦਾ ਵਜ਼ਨ ਕਾਫੀ ਜ਼ਿਆਦਾ ਹੁੰਦਾ ਹੈ, 7-8 ਕਿਲੋ ਦੇ ਲਗਭਗ। ਉਹ ਇੱਲ ਬੜੀ ਤੇਜ਼ੀ ਦੇ ਨਾਲ 12 ਸਿੰਘੇ ਵੱਲ ਨੂੰ ਵਧੀ। ਇੰਨੇ ਚਿਰ ਨੂੰ 12 ਸਿੰਘੇ ਨੇ ਆਪਣਾ ਮੂੰਹ ਤਾਂਹ ਵੱਲ ਨੂੰ ਕੀਤਾ ਤੇ ਜਿਹੜੀ ਮੱਛੀ ਸੀ ਉਸ ਨੂੰ ਫੜਨ ਦੇ ਲਈ ਜਦੋਂ ਇੱਲ ਆ ਰਹੀ ਸੀ ਤੇ ਜਿਹੜੀ ਇੱਲ ਸੀ ਉਹ 12 ਸਿੰਘੇ ਦੇ ਸਿੰਗਾਂ ਦੇ ਵਿੱਚ ਫਸ ਗਈ। ਉਸ ਦੇ ਪਰਾਂ ਦੇ ਆਰ-ਪਾਰ 12 ਸਿੰਘੇ ਦੇ ਸਿੰਗ ਹੋ ਗਏ। ਹੁਣ ਤਿੰਨੇ ਹੀ ਜੀਵ ਮਰ ਗਏ ਸਨ। ਮੱਛੀ ਬਾਰਾਂਸਿੰਗੇ ਦੇ ਦੰਦਾਂ ਵਿੱਚ ਤੜਫ ਤੜਫ ਕੇ ਮਰ ਗਈ। ਬਾਰਾਂਸਿੰਗਾ ਜਿਹੜਾ ਸੀ, ਉਹ ਇੱਲ ਦੇ ਭਾਰ ਤੇ ਮੱਛੀ ਦੀਆਂ ਚਪੇੜਾਂ ਦੇ ਕਾਰਨ ਉਹ ਵੀ ਆਪਣੇ ਪ੍ਰਾਣ ਤਿਆਗ ਗਿਆ ਤੇ ਜਿਹੜੀ ਇੱਲ ਸੀ, ਉਹ ਬਾਰਾਂਸਿੰਗੇ ਦੇ ਸਿੰਗਾਂ ਦੇ ਵਿੱਚ ਫਸਣ ਕਰਕੇ ਮਰ ਗਈ। ਸਤਿਗੁਰਾਂ ਨੇ ਆਖਿਆ, ਵੇਖੋ ਸਿੱਖੋ ਕਾਲ ਚੱਕਰ ਦਾ ਗੇੜ। ਜਿਹੜੇ ਸਿੱਖ ਲਾਗੇ ਖਲੋਤੇ ਸਨ, ਉਹਨਾਂ ਸਾਰਿਆਂ ਦੀਆਂ ਧੌਣਾਂ ਨੀਵੀਆਂ ਹੋ ਗਈਆਂ ਅਤੇ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹਨਾਂ ਆਖਿਆ, ਸਤਿਗੁਰੂ ਜੀ, ਇਸ ਕਾਲ ਚੱਕਰ ਦੇ ਗੇੜ ਤੋਂ ਬਚਣ ਦਾ ਕੋਈ ਰਾਹ ਦੱਸੋ। ਮਹਾਰਾਜ ਜੀ ਨੇ ਆਖਿਆ, ਭਾਈ, ਮਹਾਰਾਜ ਜੀ ਕਹਿੰਦੇ ਨੇ, ਜਲ ਕਹਾਂ ਥਲ ਕਹਾਂ ਗਗਨ ਕੇ ਗਉਨ ਕਹਾਂ, ਕਾਲ ਕੇ ਬਣਾਏ ਸਭੇ ਕਾਲ ਹੀ ਮਿਟਾਏ ਹੈ। ਕਹਿੰਦੇ, ਵੇਖੋ ਸਿੱਖੋ, ਇਹ ਕਾਲ ਚੱਕਰ ਦਾ ਗੇੜ ਹੈ, ਇਸ ਤੋਂ ਬਚਿਆ ਇੱਕੋ ਤਰੀਕੇ ਨਾਲ ਜਾ ਸਕਦਾ ਹੈ। ਮਹਾਰਾਜ ਜੀ ਨੇ ਫਿਰ ਸੁਖਮਨੀ ਸਾਹਿਬ ਦੀ 24ਵੀਂ ਅਸ਼ਟਪਦੀ ਦਾ ਸ਼ਲੋਕ ਪੜ੍ਹਿਆ। ਮਹਾਰਾਜ ਨੇ ਆਖਿਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਸਤਿਗੁਰੂ ਜੀ ਨੇ ਸਮਝਾਇਆ, ਸਿੱਖੋ, ਪੂਰੇ ਵਾਹਿਗੁਰੂ ਦੇ ਗੁਣ ਗਾਓ, ਉਸ ਦਾ ਨਾਮ ਜਪੋ, ਤਾਂ ਹੀ ਇਸ ਕਾਲ ਚੱਕਰ ਦੇ ਗੇੜ ਤੋਂ ਛੁਟਕਾਰਾ ਹੋ ਸਕਦਾ ਹੈ, ਜਨਮ ਮਰਨ ਤੋਂ ਛੁਟਕਾਰਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।